ਇਹ ਵੀਡੀਓ ਨਾ ਮੇਰੀ ਬਾਈ Amrit Maan ਲਈ। ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ Sidhu Moosewala ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ? ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ। ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ? ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ, ਅਸੀਂ ਤਾਂ ਤੁਹਾਡੇ ਤੋਂ ਕੋਈ ਹੋਰ ਮੰਗਦੇ ਹੀ ਨਹੀਂ ਹੈਗੇ। ਜਦੋਂ ਤੂੰ ਊਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ? ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ। ਇਹ ਵੀਡੀਓ ਨਾ ਮੇਰੀ ਬਾਈ Amrit Maan ਲਈ। ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ Sidhu Moosewala ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ? ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ। ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ? ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ, ਅਸੀਂ ਤਾਂ ਤੁਹਾਡੇ ਤੋਂ ਕੋਈ ਹੋਰ ਮੰਗਦੇ ਹੀ ਨਹੀਂ ਹੈਗੇ। ਜਦੋਂ ਤੂੰ ਊਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ? ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ। ਇਹ ਵੀਡੀਓ ਨਾ ਮੇਰੀ ਬਾਈ Amrit Maan ਲਈ। ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ Sidhu Moosewala ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ? ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ। ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ? ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ, ਅਸੀਂ ਤਾਂ ਤੁਹਾਡੇ ਤੋਂ ਕੋਈ ਹੋਰ ਮੰਗਦੇ ਹੀ ਨਹੀਂ ਹੈਗੇ। ਜਦੋਂ ਤੂੰ ਊਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਣਾ? ਸ਼ਰਮ ਕਰਿਆ ਕਰੋ ਯਾਰ ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ। ਇਹ ਵੀਡੀਓ ਨਾ ਮੇਰੀ ਬਾਈ Amrit Maan ਲਈ। ਅੱਜ ਕਿਸੇ ਸ਼ੋਅ 'ਚ ਗਿਆ, ਠੀਕ ਆ, ਉੱਥੇ ਜਾ ਕੇ ਪਹਿਲਾਂ ਸਿੱਧੂ ਬਾਈ ਦਾ ਗਾਣਾ ਲਾ ਰਿਹਾ, ਫਿਰ ਥਾਪੀ ਮਾਰ ਰਿਹਾ, ਠੀਕ ਆ, ਫਿਰ ਕਹਿ ਰਿਹਾ ਸਾਡਾ ਦੂਜਾ Sidhu Moosewala ਆ ਗਿਆ, ਸਾਡਾ ਭਰਾ ਵਾਪਸ ਆ ਗਿਆ। ਕਿਹੜੇ ਮੂੰਹ ਨਾਲ ਭਰਾ ਕਹਿੰਦੇ ਹੋ ਯਾਰ ਤੁਸੀਂ? ਕਿੱਡੇ ਬੇਸ਼ਰਮ ਹੋ। ਜਿਉਂਦੇ ਜੀ ਤੂੰ ਨਹੀਂ ਉਹਦੇ ਨਾਲ ਖੜਿਆ, ਠੀਕ ਆ, ਗਨਮੈਨ ਵਾਲੇ ਚੱਕਰ 'ਚ ਫੋਨ ਤੱਕ ਨਹੀਂ ਤੂੰ ਚੱਕਿਆ। ਗਏ ਤੋਂ ਬਾਅਦ ਤੇਰੇ ਸਾਰੇ ਯਾਰ ਮੰਤਰੀ ਆ, ਕੱਲਾ ਕੱਲਾ ਤੇਰਾ ਟੁੱਟ ਜੇ ਮੂੰਹ ਤੋਂ ਇਨਸਾਫ ਦੀ ਗੱਲ ਕਿਤੇ ਜਾ ਕੇ ਕਰੀ ਹੋਵੇ, ਤੂੰ ਕਿਤੇ ਮੂਸੇ ਬੇਬੇ ਬਾਪੂ ਨਾਲ ਜਾ ਕੇ ਖੜਿਆ ਹੋਵੇਂ। ਕਿਹੜੇ ਮੂੰਹ ਨਾਲ ਯਾਰ ਤੁਸੀਂ ਸਟੇਜ ਤੇ, ਠੀਕ ਆ, ਉਹ ਕਰ ਦਿੰਦੇ ਹੋ? ਸਾਡੀ ਤਾਂ ਚੱਲ ਏਡੀ ਪਹੁੰਚ ਨਹੀਂ, ਤੇਰੇ ਤਾਂ ਯਾਰ ਨੇ ਮੰਤਰੀ ਕੱਲੇ ਕੱਲੇ, ਤੂੰ ਕਿੱਦਣ ਉਹਦੇ ਇਨਸਾਫ ਦੀ ਗੱਲ ਕਰ ਲਈ? ਬਸ ਸਟੇਜਾਂ ਤੇ ਨੰਬਰ ਕੁੱਟਣ ਨੂੰ, ਠੀਕ ਆ, ਉੱਥੇ ਆਹ ਚੀਜ਼ਾਂ ਤੇ ਹੋ ਜਾਂਦੇ ਹੋ। ਨਾ ਲੈ ਯਾਰ ਉਹਦਾ ਨਾਂ, ਅਸੀਂ ਤਾਂ ਤੇਰੇ ਤੋਂ ਕੋਈ ਹੋਰ ਮੰਗਦੇ ਹੀ ਨਹੀਂ ਹੈਗੇ। ਜਦੋਂ ਤੂੰ ਊਂ ਨਹੀਂ ਖੜਿਆ ਤਾਂ ਨੰਬਰ ਕੁੱਟਣ ਨੂੰ ਤੂੰ ਕਿਹੜੇ ਮੂੰਹ ਨਾਲ ਯਾਰ ਬਾਈ ਉਹਦਾ ਨਾਂ ਲੈ ਲੈਨਾ? ਸ਼ਰਮ ਕਰਿਆ ਕਰੋ ਯਾਰ, ਜੇ ਤੁਹਾਡੇ 'ਚ ਜ਼ਮੀਰ ਨਾਂ ਦੀ ਚੀਜ਼ ਹੈਗੀ ਆ।